ਬਠਿੰਡਾ ਦੇ ਫੂਲੇਵਾਲਾ ਪਿੰਡ ਦੇ ਵਿੱਚ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਹੋਈ। ਸ਼ਾਇਦ ਪੂਰੇ ਪੰਜਾਬ ਨੂੰ ਇਸ ਘਟਨਾ ਦੇ ਬਾਰੇ ਪਤਾ ਲੱਗ ਗਿਆ ਹੋਵੇਗਾ, ਪਰ ਜਿਹਨੂੰ ਜਿਹਨੂੰ ਇਹ ਨਹੀਂ ਪਤਾ ਲੱਗਾ, ਉਹਨੂੰ ਮੈਂ ਦੱਸ ਦਿੰਨਾ ਕਿ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਫੂਲੇਵਾਲਾ ਪਿੰਡ, ਜਿੱਥੇ ਇੱਕ ਔਰਤ ਨੇ ਆਸ਼ਕੀ ਦੇ ਚਲਦਿਆਂ ਇਸ਼ਕ 'ਚ ਹੋਈ ਅੰਨੀ ਨੇ, ਹਵਸ 'ਚ ਮਾਰੀ ਹੋਈ ਨੇ, ਇਸ ਲੰਡਰ ਔਰਤ ਨੇ ਆਪਣੀ ਦੇਹ ਸੁੱਖ ਦੇ ਕੀੜੇ ਨੂੰ ਮਿਟਾਉਣ ਦੇ ਲਈ ਆਪਣੇ ਹੀ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਇੱਕ ਬੰਨੇ ਆਪਾਂ ਕਹਿ ਦਿੰਨੇ ਆ ਕਿ ਰੱਬ ਤੋਂ ਬਾਅਦ ਜੇਕਰ ਇਸ ਧਰਤੀ ਤੇ ਦੂਜਾ ਕੋਈ ਹੈ ਤਾਂ ਉਹ ਹੈ ਮਾਂ। ਮਾਂ ਕਹਿੰਦੇ ਨੇ ਕਿ ਆਪਣੇ ਬੱਚਿਆਂ ਦੇ ਲਈ ਆਪ ਗਿੱਲੇ ਤੇ ਪੈ ਜਾਂਦੀ ਹੈ ਤੇ ਬੱਚਿਆਂ ਨੂੰ ਸੁੱਕੇ ਤੇ ਪਾ ਦਿੰਦੀ ਹੈ, ਪਰ ਤੱਤੀ ਵਾ ਤੱਕ ਨਹੀਂ ਲੱਗਣ ਦਿੰਦੀ। ਪਰ ਇਹੋ ਜਿਹੀਆਂ ਮਾਵਾਂ ਵੀ ਨੇ ਕਲਯੁੱਗ ਦੇ ਵਿੱਚ, ਇਹੋ ਜਿਹੀਆਂ ਮਾਵਾਂ ਜਿਹੜੀ ਆਪਣੀ ਜਿਸਮ ਦੀ ਸੰਤੁਸ਼ਟੀ ਦੇ ਲਈ, ਆਪਣੇ ਜਿਸਮ ਦੀ ਅੱਗ ਨੂੰ ਮਿਟਾਉਣ ਦੇ ਲਈ ਰੋੜਾ ਬਣਦੇ ਫੁੱਲਾਂ ਵਰਗੇ ਬੱਚਿਆਂ ਨੂੰ ਇੱਕ ਵਾਰੀ ਵੀ ਮਾਰਨ ਲੱਗਿਆ ਨਹੀਂ ਸੋਚਦੀਆਂ ਕਿ ਆਖਰ ਉਹ ਕੀ ਕਰਨ ਜਾ ਰਹੀਆਂ ਨੇ। ਇੰਨੀ ਬੇਰਹਿਮੀ ਦੇ ਨਾਲ ਇਸ ਔਰਤ ਨੇ ਆਪਣੇ ਹੀ ਬੱਚਿਆਂ ਨੂੰ ਜ਼ਹਿਰ ਦੇ ਦਿੱਤਾ। ਇਹ ਸੀ ਉਹਦੀ ਮਮਤਾ, ਇਹ ਸੀ ਉਹਨੇ ਰਾਤਾਂ ਨੂੰ ਉੱਠ ਉੱਠ ਕੇ ਦੁੱਧ ਪਿਲਾਇਆ। ਕਿਹੋ ਜਿਹੀ ਇਹ ਮਾਂ ਹੈ? ਸ਼ਾਇਦ ਇਹਨੂੰ ਮਾਂ ਕਹਿਣਾ ਵੀ ਕਲੰਕ ਹੋਵੇਗਾ। ਹੁਣ ਸੋਚਣ ਵਾਲਾ ਸਵਾਲ ਹੈ ਕਿ ਆਖਰ ਬੱਚਿਆਂ ਤੋਂ ਵੱਧ ਕੇ ਵੀ ਕੁਝ ਹੋਰ ਹੁੰਦਾ, ਪਰ ਇਸ ਔਰਤ ਨੇ ਸਾਬਿਤ ਕਰਤਾ ਕਿ ਬੱਚਿਆਂ ਤੋਂ ਵੱਧ ਕੇ ਉਹਦਾ ਬੇਸ਼ਰਮੀਪੁਣਾ, ਉਹਦੀ ਮਸਤੀ, ਉਹਦੀ ਹਵਸ ਹੈ। ਇਹ ਉਹੀ ਪੰਜਾਬ ਦੀ ਧਰਤੀ ਹੈ ਜਿੱਥੇ ਮਾਵਾਂ ਨੇ ਏਡੇ ਏਡੇ ਵੱਡੇ ਯੋਧੇ ਪੈਦਾ ਕੀਤੇ। ਇਹੋ ਮਾਵਾਂ ਮਿਸਾਲ ਬਣੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਕੁਝ ਮਾਵਾਂ ਮਿਸਾਲ ਤਾਂ ਬਣ ਰਹੀਆਂ ਨੇ, ਪਰ ਆਪਣੇ ਲੱਚਰਪੁਣੇ, ਆਪਣੀ ਗੰਦਗੀ ਫੈਲਾਉਣ ਦੇ ਵਿੱਚ। ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਤੇ ਮਨ ਦੇ ਵਿੱਚ ਇਹੀ ਆਉਂਦਾ ਹੈ ਕਿ ਪੰਜਾਬ ਦੇ ਵਿੱਚ ਇੱਦਾਂ ਨਹੀਂ ਹੋ ਸਕਦਾ, ਪੰਜਾਬ ਦੇ ਲੋਕੀ ਇੱਦਾਂ ਕਰ ਹੀ ਨਹੀਂ ਸਕਦੇ। ਤੇ ਮਨ ਦੇ ਵਿੱਚ ਇਹੀ ਆਉਂਦਾ ਹੈ ਕਿ ਸ਼ਾਇਦ ਪੰਜਾਬ ਦੇ ਵਿੱਚ ਰਹਿੰਦੇ ਹੋਏ ਪ੍ਰਵਾਸੀਆਂ ਨੇ ਇਹ ਸਭ ਕੁਝ ਕੀਤਾ ਹੋਵੇਗਾ। ਪਰ ਇਹ ਜਿਹੜੀ ਘਟਨਾ ਵਾਪਰੀ ਹੈ ਬਠਿੰਡਾ ਦੇ ਫੂਲੇਵਾਲਾ ਪਿੰਡ ਦੇ ਵਿੱਚ, ਇੱਥੇ ਕੋਈ ਪ੍ਰਵਾਸੀ ਨਹੀਂ ਸੀ। ਇਹ ਕੰਮ ਪ੍ਰਵਾਸੀਆਂ ਵੱਲੋਂ ਨਹੀਂ ਕੀਤਾ ਗਿਆ, ਬਲਕਿ ਇੱਕ ਪੰਜਾਬਣ ਜੱਸੀ ਕੌਰ ਨੇ ਇਹ ਕੰਮ ਕੀਤਾ। ਜੱਸੀ ਕੌਰ ਨੇ ਸਿਰਫ 15 ਦਿਨਾਂ ਦੇ ਵਿੱਚ ਹੀ ਆਪਣੇ ਦੋਨੇ ਬੱਚੇ ਦਿੱਤੇ। ਬੱਚਿਆਂ ਨੂੰ ਚੂਹੇ ਮਾਰਨ ਦੀ ਦਵਾਈ ਦੇ ਕੇ ਉਹਨੇ ਆਪਣੇ ਦੋਨੇ ਬੱਚਿਆਂ ਨੂੰ ਆਪਣੇ ਰਸਤੇ ਚੋਂ ਹਟਾ ਦਿੱਤਾ। ਬਠਿੰਡੇ ਦੇ ਫੂਲੇਵਾਲਾ ਪਿੰਡ ਦੇ ਵਿੱਚ ਬੁੱਧ ਸਿੰਘ ਦਾ ਪਰਿਵਾਰ ਰਹਿੰਦਾ ਸੀ, ਜਿਹਦੇ ਵਿੱਚ ਉਹਦੀ ਪਤਨੀ ਜੱਸੀ ਕੌਰ, ਉਹਦੀ ਮਾਂ ਤੇ ਦੋ ਇਹਨਾਂ ਦੇ ਬੱਚੇ ਸਨ, ਜਿਨ੍ਹਾਂ ਦੇ ਵਿੱਚ ਇੱਕ 13 ਸਾਲ ਦੀ ਕੁੜੀ ਸੀ ਤੇ ਇੱਕ 8 ਸਾਲ ਦਾ ਮੁੰਡਾ। ਅੱਜ ਤੋਂ 14-15 ਦਿਨ ਪਹਿਲਾਂ ਪੂਰਾ ਟੱਬਰ ਇੱਕ ਵਿਆਹ ਤੇ ਜਾਂਦਾ ਹੈ, ਜਿਹਦੇ ਵਿੱਚ ਇਹ 13 ਸਾਲ ਦੀ ਕੁੜੀ ਵੀ ਸੀ। ਇਹਦਾ ਪੂਰਾ ਟੱਬਰ ਵਿਆਹ ਵੇਖਦੇ ਨੇ। ਵਿਆਹ ਵੇਖਣ ਤੋਂ ਬਾਅਦ ਜਦੋਂ ਘਰੇ ਆਉਂਦੇ ਨੇ, ਜਿਹੜੀ ਇਹ ਕੁੜੀ ਸੀ, ਇਹਦੇ ਪੇਟ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਰਿਆਂ ਨੂੰ ਲੱਗਦਾ ਹੈ ਕਿ ਵਿਆਹ ਦੇ ਵਿੱਚ ਕੁਝ ਜ਼ਿਆਦਾ ਖਾਧਾ ਹੋਵੇਗਾ, ਉਸ ਕਰਕੇ ਇਹਦੇ ਪੇਟ 'ਚ ਦਰਦ ਹੋਣਾ ਸ਼ੁਰੂ ਹੋ ਗਿਆ। ਪਰ ਇੱਕ ਦੋ ਦਿਨ ਬਾਅਦ ਹੀ ਇਹ ਕੁੜੀ ਦੀ ਮੌਤ ਹੋ ਜਾਂਦੀ ਹੈ।
ਹੁਣ ਇਹਦਾ ਪਿਓ ਵੀ ਸੋਚਦਾ ਹੈ, ਦਾਦੀ ਵੀ ਸੋਚਦੀ ਹੈ ਕਿ ਸ਼ਾਇਦ ਰੱਬ ਦਾ ਭਾਣਾ ਵਰਤਣਾ ਸੀ, ਵਰਤ ਗਿਆ। ਸ਼ਾਇਦ ਇਹਦੇ ਸਾਹ ਹੀ ਇੰਨੇ ਕੁ ਲਿਖੇ ਸਨ, ਇਸ ਲਈ ਇਹਨਾਂ ਦੀ ਕੁੜੀ ਦੀ ਮੌਤ ਹੋ ਗਈ। ਇਹਨਾਂ ਨੇ ਕੋਈ ਜ਼ਿਆਦਾ ਪੁੱਛ ਪੜਤਾਲ ਨਹੀਂ ਕੀਤੀ, ਨਾ ਹੀ ਇਹਨਾਂ ਨੇ ਕਿਸੇ ਤੇ ਸ਼ੱਕ ਜਤਾਇਆ ਤੇ ਇਹਨਾਂ ਨੇ ਕੁੜੀ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਹੱਦ ਤੇ ਉਦੋਂ ਹੋ ਗਈ ਕਿ ਇੱਕ ਹਫ਼ਤੇ ਬਾਅਦ ਹੀ ਇਹਨਾਂ ਦਾ ਜਿਹੜਾ ਛੋਟਾ ਮੁੰਡਾ ਸੀ ਗੁਰਫਤਿਹ ਸਿੰਘ, ਜਿਹਦੀ ਉਮਰ ਸੀ 8 ਸਾਲ ਦੀ, ਖੇਡਦਾ ਖੇਡਦਾ ਬੇਹੋਸ਼ ਹੋ ਜਾਂਦਾ ਹੈ ਤੇ ਵੇਖਦਿਆਂ ਵੇਖਦਿਆਂ ਹੀ ਉਹਦੀ ਮੌਤ ਹੋ ਜਾਂਦੀ ਹੈ। ਹੁਣ ਇੱਥੇ ਇਹਦੇ ਪਿਓ ਬੁੱਧ ਸਿੰਘ ਨੂੰ ਵੀ ਬੜੀ ਹੈਰਾਨੀ ਹੁੰਦੀ ਹੈ ਕਿ ਉਹਦੇ ਦੋਨੇ ਬੱਚਿਆਂ ਨੂੰ ਹੈਰਾਨੀਜਨਕ ਤਰੀਕੇ ਦੇ ਨਾਲ ਮੌਤ ਕਿਵੇਂ ਆ ਸਕਦੀ ਹੈ। ਆਂਢੀ ਗੁਆਂਢੀ ਵੀ ਸੋਚਦੇ ਨੇ ਕਿ ਆਖਿਰ ਇਹਨਾਂ ਦੇ ਬੱਚਿਆਂ ਨੂੰ ਕੀ ਹੋ ਗਿਆ, ਕਿਉਂਕਿ ਬੁੱਧ ਸਿੰਘ ਦੀ ਜਿਹੜੀ ਪਤਨੀ ਸੀ ਜੱਸੀ ਕੌਰ, ਇਹਦੇ ਘਰ ਦੇ ਵਿੱਚ ਚਾਲ ਚੱਲਣ ਸਹੀ ਨਹੀਂ ਸਨ। ਜ਼ਿਆਦਾਤਰ ਇਹ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ ਸੀ। ਜੇਕਰ ਸਹੁਰੇ ਘਰ ਆਉਂਦੀ ਵੀ ਸੀ ਤਾਂ ਲੜਾਈ ਝਗੜਾ ਕਰਦੀ ਤੇ ਫਿਰ ਪੇਕੇ ਘਰ ਭੱਜ ਜਾਂਦੀ। ਤੇ ਬੱਚਿਆਂ ਦੀ ਦਾਦੀ ਦੱਸਦੀ ਹੈ ਕਿ ਇਹਦਾ ਬੱਚਿਆਂ ਦੇ ਨਾਲ ਬਿਲਕੁਲ ਹੀ ਸਲੂਕ ਵਧੀਆ ਨਹੀਂ ਸੀ। ਇਹ ਆਪਣੇ ਬੱਚਿਆਂ ਦੇ ਨਾਲ ਖਿੱਝ ਖਿੱਝ ਕੇ ਪੈਂਦੀ ਰਹਿੰਦੀ ਸੀ। ਇਹਦੀ ਦਾਦੀ ਹੀ ਕਹਿੰਦੀ ਹੈ ਕਿ ਇਹਨਾਂ ਨੂੰ ਸ਼ੱਕ ਤੇ ਪਹਿਲਾਂ ਦਾ ਹੀ ਸੀ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਪਰ ਜਿਸ ਤਰ੍ਹਾਂ ਹੀ ਇਹ ਹੁਣ ਪੋਤੇ ਦੀ ਮੌਤ ਹੋਈ ਤਾਂ ਇਹਨਾਂ ਨੂੰ ਸ਼ੱਕ ਆਪਣੀ ਨੂੰਹ ਦੇ ਉੱਤੇ ਹੀ ਹੋਇਆ। ਹੁਣ ਪਿਓ ਬੁੱਧ ਸਿੰਘ ਨੂੰ ਸ਼ੱਕ ਹੋਇਆ ਆਪਣੀ ਪਤਨੀ ਤੇ, ਤਾਂ ਇਹਨੇ ਜਾ ਕੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਇਤਲਾਹ ਦਿੱਤੀ। ਇਹਨੇ ਜਾ ਕੇ ਉਹਨਾਂ ਨੂੰ ਕਿਹਾ ਕਿ 15 ਦਿਨ ਦੇ ਵਿੱਚ ਵਿੱਚ ਹੀ ਮੇਰੇ ਦੋਨੇ ਬੱਚੇ ਮਰ ਗਏ, ਭੇਦ ਭਰੇ ਹਾਲਾਤਾਂ ਦੇ ਵਿੱਚ ਮਰੇ ਤੇ ਉਹਨਾਂ ਨੂੰ ਨਾ ਤੇ ਕੋਈ ਬਿਮਾਰੀ ਲੱਗੀ ਸੀ ਤੇ ਨਾ ਹੀ ਕੋਈ ਤਕਲੀਫ ਹੋਈ ਸੀ। ਤੇ ਬੁੱਧ ਸਿੰਘ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਉਹਨੂੰ ਪੂਰਾ ਪੂਰਾ ਸ਼ੱਕ ਹੈ ਕਿ ਉਹਦੀ ਪਤਨੀ ਨੇ ਹੀ ਆਪਣੇ ਬੱਚਿਆਂ ਦੇ ਨਾਲ, ਸਕੇ ਬੱਚਿਆਂ ਦੇ ਨਾਲ ਕੁਝ ਮਾੜਾ ਕੀਤਾ ਹੋਵੇਗਾ, ਤਾਂ ਹੀ ਉਹਨਾਂ ਦੀ ਮੌਤ ਹੋਈ। ਪੁਲਿਸ ਨੇ ਜਿਸ ਤਰ੍ਹਾਂ ਹੀ ਗੱਲ ਸੁਣੀ ਤਾਂ ਪੁਲਿਸ ਨੇ ਇਨਕੁਆਇਰੀ ਕਰਨੀ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਸ਼ੱਕ ਜੱਸੀ ਕੌਰ ਤੇ ਹੋਇਆ, ਬੱਚਿਆਂ ਦੀ ਮਾਂ ਦੇ ਉੱਤੇ, ਕਿਉਂਕਿ ਉਹਦਾ ਵਤੀਰਾ ਘਰ ਦੇ ਵਿੱਚ ਸਹੀ ਨਹੀਂ ਸੀ। ਉਹਦੇ ਲੱਛਣਾਂ ਦਾ ਉਹਦੇ ਪਤੀ ਨੂੰ ਪਤਾ ਲੱਗ ਚੁੱਕਿਆ ਸੀ। ਪੁਲਿਸ ਨੇ ਪੁੱਛਗਿੱਛ ਦੇ ਲਈ ਜੱਸੀ ਕੌਰ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਹਨੇ ਕਬੂਲਿਆ ਕਿ ਹਾਂ, ਇਹਨੇ ਹੀ ਆਪਣੇ ਦੋਨਾਂ ਬੱਚਿਆਂ ਨੂੰ ਚੂਹੇ ਮਾਰਨ ਵਾਲੀ ਦਵਾਈ ਦੇ ਕੇ ਮਾਰ ਦਿੱਤਾ। ਜੋ ਜੋ ਇਹਨੇ ਦੱਸਿਆ, ਉਹ ਸੁਣ ਕੇ ਸਾਰਿਆਂ ਦੇ ਲੂੰ ਕੰਡੇ ਖੜੇ ਹੋ ਗਏ। ਇਹ ਕਹਿੰਦੀ ਹੈ ਕਿ ਮੈਂ ਹੀ ਆਪਣੇ ਬੱਚਿਆਂ ਨੂੰ ਰੋਟੀ ਦੇ ਵਿੱਚ ਚੂਹੇ ਮਾਰਨ ਵਾਲੀ ਦਵਾਈ ਦਿੱਤੀ, ਕਿਉਂਕਿ ਮੇਰਾ ਇਸ਼ਕ ਕਿਤੇ ਹੋਰ ਚੱਲਦਾ ਹੈ। ਇਹ ਦੱਸਦੀ ਹੈ ਕਿ ਗੁਆਂਢੀ ਪਿੰਡ ਦਾ ਇੱਕ ਮੁੰਡਾ ਹੈ ਜਿਹਦੇ ਨਾਲ ਮੇਰਾ ਇਸ਼ਕ ਚੱਲਦਾ ਹੈ ਤੇ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਕਿ ਮੇਰੇ ਬੱਚੇ ਨੇ ਤੇ ਮੈਨੂੰ ਵੀ ਪਸੰਦ ਨਹੀਂ ਕਿ ਮੇਰੇ ਬੱਚੇ ਹੋਣ ਤੇ ਮੈਨੂੰ ਆਉਣ ਜਾਣ ਤੇ ਰੋਕਣ, ਮੇਰੇ ਪੈਰਾਂ ਦੇ ਵਿੱਚ ਸੰਗਲ ਪਾ ਕੇ ਰੱਖਣ। ਮੈਂ ਇਹਨਾਂ ਤੋਂ ਛੁਟਕਾਰਾ ਪਾ ਕੇ ਉਸ ਪਿੰਡ ਵਾਲੇ ਮੁੰਡੇ ਦੇ ਨਾਲ ਭੱਜਣਾ ਚਾਹੁੰਦੀ ਸੀ। ਇਸ ਲਈ ਮੇਰੇ ਬੱਚੇ ਮੇਰੇ ਰਸਤੇ ਦਾ ਰੋੜਾ ਸਨ ਤੇ ਮੈਂ ਇਹਨਾਂ ਨੂੰ ਮਾਰ ਕੇ ਇਹ ਰੋੜੇ ਨੂੰ ਦੂਰ ਸੁੱਟ ਦਿੱਤਾ। ਹੁਣ ਪੁਲਿਸ ਇੱਥੇ ਕਾਰਵਾਈ ਕਰ ਰਹੀ ਹੈ ਤੇ ਇਸ ਕੇਸ ਦੇ ਵਿੱਚ ਹੋਰ ਕੌਣ-ਕੌਣ ਸ਼ਾਮਿਲ ਹੈ, ਉਹ ਪਿੰਡ ਵਾਲਾ ਮੁੰਡਾ ਕਿਹੜਾ ਹੈ, ਉਹਦਾ ਨਾਮ ਕੀ ਹੈ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਹੋਰ ਵੀ ਇਹਨੇ ਕੁਝ ਨਾਮ ਲਏ ਨੇ ਜਿਨ੍ਹਾਂ ਦੇ ਕਹਿਣ ਦੇ ਉੱਤੇ ਇਹਨੇ ਸਾਰਾ ਕੁਝ ਕੀਤਾ।
ਹੁਣ ਦੇਖਦੇ ਹਾਂ ਕਿ ਪੁਲਿਸ ਇਹਨੂੰ ਕਿੰਨਾ ਕੁ ਪੁੱਠਾ ਟੰਗਦੀ ਹੈ ਤੇ ਟੰਗਿਆ ਵੀ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਪੂਰੇ ਪੰਜਾਬ ਨੂੰ ਇਹਨਾਂ ਕੁਝ ਮਾਵਾਂ ਨੇ ਪੂਰੀ ਤਰ੍ਹਾਂ ਬਦਨਾਮ ਕਰਕੇ ਰੱਖ ਦਿੱਤਾ ਤੇ ਇਹੋ ਜਿਹੀਆਂ ਮਾਵਾਂ ਦੇ ਲਈ, ਇਹੋ ਜਿਹੀ ਔਰਤਾਂ ਦੇ ਲਈ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤੇ ਇੱਕ ਮਿਸਾਲ ਪੈਦਾ ਹੋਣੀ ਚਾਹੀਦੀ ਹੈ ਕਿ ਜੇ ਔਰਤ ਆਪਣੇ ਬੱਚਿਆਂ ਦੀ ਹੀ ਸਕੀ ਨਹੀਂ ਹੁੰਦੀ, ਉਹਨੂੰ ਇਹੋ ਜਿਹੀ ਸਜ਼ਾ ਮਿਲੇ ਤਾਂ ਜੋ ਬਾਕੀ ਔਰਤਾਂ ਇਹੋ ਜਿਹਾ ਕਦਮ ਚੱਕਣ ਲੱਗਿਆਂ 100 ਵਾਰੀ ਸੋਚਣ। ਅੱਜ ਕੱਲ੍ਹ ਤੇ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ। ਕੋਈ ਗੋਲੀਆਂ ਮਾਰੀ ਜਾ ਰਿਹਾ, ਕੋਈ ਆਪਣੀ ਜਨਾਨੀ ਨੂੰ ਮਾਰੀ ਜਾ ਰਿਹਾ, ਕੋਈ ਜਨਾਨੀ ਆਪਣੇ ਪਤੀ ਨੂੰ ਮਾਰਨ ਲੱਗਿਆ ਨਹੀਂ ਸੋਚ ਰਹੀ ਤੇ ਰਹਿੰਦੀ ਖੁੰਦੀ ਕਸਰ ਇਹੋ ਜਿਹੀਆਂ ਮਾਵਾਂ ਨੇ ਕੱਢਤੀ, ਜਿਹੜੀਆਂ ਢਿੱਡੋਂ ਜੰਮੇ ਜਵਾਕਾਂ ਨੂੰ ਵੀ ਨਹੀਂ ਬਖਸ਼ ਰਹੀਆਂ। ਆਪਣੀ ਹਵਸ ਦੀ ਖਾਤਰ, ਆਪਣੀ ਮਸਤੀ ਦੀ ਖਾਤਰ, ਆਪਣੀ ਉਸ ਕੀੜੇ ਦੀ ਖਾਤਰ ਜਿਹੜਾ ਇਹਨਾਂ ਨੂੰ ਸੌਣ ਨਹੀਂ ਦਿੰਦਾ, ਉਹਨਾਂ ਬੱਚਿਆਂ ਨੂੰ ਵੀ ਮਾਰ ਦਿੱਤਾ ਜਿਨ੍ਹਾਂ ਨੇ ਹਜੇ ਪੂਰੀ ਜ਼ਿੰਦਗੀ ਦੇਖਣੀ ਸੀ। ਬੰਦਾ ਪੁੱਛੇ ਕਿ ਤੂੰ ਤੇ ਖੇਹ ਖਾ ਲਈ ਤੇ ਸਾਰਾ ਕੁਝ ਦੇਖ ਲਿਆ ਤੇ ਤੂੰ ਤੇ ਉਸ ਪਿੰਡ ਦੇ ਮੁੰਡੇ ਦੇ ਨਾਲ ਵੀ ਨਜ਼ਾਰੇ ਲੈ ਲਏ, ਪਰ ਹੁਣ ਤੂੰ ਆਪਣੇ ਬੱਚਿਆਂ ਨੂੰ ਤੇ ਬਖਸ਼ ਦੇ। ਉਹਨਾਂ ਨੇ ਤੇ ਹਜੇ ਪੂਰੀ ਜ਼ਿੰਦਗੀ ਜੀਣੀ ਸੀ। ਭਲਾ ਉਹਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਤੂੰ ਰਾਤ ਉੱਠ ਉੱਠ ਕੇ ਦੁੱਧ ਪਿਆਉਂਦੀ ਰਹੀ? ਸ਼ਾਇਦ ਸੁਖਨਾ ਮੰਗ ਮੰਗ ਕੇ ਇਹਨਾਂ ਨੂੰ ਤੂੰ ਮੰਗਿਆ ਹੋਵੇਗਾ। ਅੱਜ ਤੂੰ 2 ਮਿੰਟ ਦੇ ਸਵਾਦ ਦੇ ਪਿੱਛੇ ਆਪਣੇ ਇਹਨਾਂ ਬੱਚਿਆਂ ਨੂੰ ਮਾਰਨ ਲੱਗਿਆ ਵੀ ਨਹੀਂ ਸੋਚਿਆ ਕਿ ਮੈਂ ਕੀ ਕਰਨ ਜਾ ਰਹੀ ਹਾਂ। ਜੇ ਤੇਰੇ ਤੇ ਇੰਨੀ ਮਸਤੀ ਚੜ੍ਹੀ ਸੀ, ਨਹੀਂ ਰਹਿ ਸਕਦੀ ਸੀ ਤੂੰ ਉਸ ਮੁੰਡੇ ਤੋਂ ਬਿਨਾਂ, ਤਾਂ ਉਸ ਮੁੰਡੇ ਨਾਲ ਸਿੱਧਾ ਹੀ ਭੱਜ ਜਾਂਦੀ। ਤੂੰ ਆਪਣੇ ਬੱਚਿਆਂ ਨੂੰ ਕਿਉਂ ਮਾਰਿਆ? ਬੱਚਿਆਂ ਦਾ ਪਿਓ ਸੀ, ਦਾਦੀ ਸੀ, ਆਪੇ ਸਾਂਭ ਲੈਂਦੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ? ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।